ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਰੁਪਿੰਦਰ ਦੇ ਘਰੇ ਤੋਕੜ ਗੱਭਣ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਿੰਨੇ ਮਹੀਨਿਆਂ ਦੀ ਇਹ ਗੱਭਣ ਹੈ ਤੇ ਸਰੀਰ ਪੱਖੋਂ ਮਿੱਤਰੋ ਸੋਹਣੀ ਆ, ਕੱਦ ਕਾਠ ਵੀ ਵਧੀਆ। ਥਣਾਂ ਦੀ ਜੇ ਆਪਾਂ ਗੱਲ ਕਰੀਏ ਮਿੱਤਰੋ ਤਿਲ ਕਹਿ ਸਕਦੇ ਆ, ਇੱਕ ਥਣ ਦੇ ਵਿੱਚੋਂ ਥੋੜ੍ਹਾ ਜਿਹਾ ਦੁੱਧ ਆਉਂਦਾ। ਹੋ ਸਕਦਾ ਮਿੱਤਰੋ ਪੂਰੇ ਸਮੇਂ ਤੇ ਮੂਹਰੇ ਚੱਲ ਵੀ ਸਕਦਾ, ਪਰ ਆਪਾਂ ਤਿਲ ਕਹਿ ਕੇ ਵੀਡੀਓ ਬਣਾ ਰਹੇ ਆ। ਤੇ ਨੜਿਨਵੇਂ ਪਰਸੈਂਟ ਮਿੱਤਰੋ ਜੇ ਚੰਗੀ ਸਾਂਭ ਸੰਭਾਲ ਹੋ ਜੇ, ਚੰਗਾ ਟਰੀਟਮੈਂਟ ਹੋ ਜੇ ਸੂਣ ਤੋਂ ਪਹਿਲਾਂ, ਤੇ ਥਣ ਚੱਲ ਵੀ ਪੈਂਦਾ। ਕਿੰਨੇ ਮਹੀਨਿਆਂ ਦੀ ਗੱਭਣ ਹੈ, ਕਿੰਨਾ ਦੁੱਧ ਹੈ, ਇਹਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਪਹਿਲਾਂ ਸਾਨੂੰ ਤੋਰ ਕੇ ਦਿਖਾਉਣਾ, ਮਾੜਾ ਤੋਰ ਕੇ ਦਿਖਾ ਦਿਓ। ਸਰੀਰ ਪੱਖੋਂ ਵੀ ਮਿੱਤਰੋ ਸੋਹਣੀ ਆ, ਕੱਦ ਕਾਠ ਦੀ ਵੀ ਚੰਗੀ ਹੈ ਤੇ ਕਿਹੜਾ ਸੂਆ ਇਹ ਸੂੰਦੀ ਆ ਉਹਦੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ ਤੇ ਬਾਈ ਨੇ ਕੀ ਇਹਦਾ ਰੇਟ ਕੀਤਾ ਹੈ। ਬਾਈ ਦਾ ਜਿਹੜਾ ਘਰ ਹੈ ਪਿੰਡ ਗੰਗਾ, ਬਾਈ ਦਾ ਨਾਮ ਹੈਗਾ ਜੀ ਰੁਪਿੰਦਰ ਸਿੰਘ ਰੁਪਿੰਦਰ ਜੀ, ਤੇ ਘਰ ਬਿਲਕੁਲ ਗੁਰਦੁਆਰੇ ਦੇ ਸਾਹਮਣੇ ਗਲੀ ਦੇ ਵਿੱਚ ਬਾਈ ਦਾ ਘਰ ਹੈ ਤੇ ਸਾਹਮਣੇ ਬਾਈ ਦੇ ਮੂਹਰੇ ਦਰਵਾਜ਼ੇ ਤੇ ਚੁਬਾਰੇ ਬਣੇ ਨੇ। ਪੂਰੀ ਜਾਣਕਾਰੀ ਆਪਾਂ ਦਿੰਦੇ ਹਾਂ ਵੀ ਕਿਸੇ ਭਰਾ ਨੂੰ ਆਉਣ ਦੇ ਵਿੱਚ ਸਮੱਸਿਆ ਨਾ ਹੋਵੇ, ਘਰ ਭਾਲਣ ਦੇ ਵਿੱਚ ਸਮੱਸਿਆ ਨਾ ਹੋਵੇ। ਤੇ ਥਣਾਂ ਦੀ ਫੇਰ ਆਪਾਂ ਕਹਿੰਦੇ ਹਾਂ ਤਿਲ ਹੈ, ਕਿਉਂਕਿ ਇਸ ਥਣ ਦੇ ਵਿੱਚੋਂ ਕਿੰਨੀਆਂ ਕੁ ਧਾਰਾਂ ਆਉਂਦੀਆਂ ਨੇ, ਜੇ ਕਿੰਨਾ ਕੁ ਦੁੱਧ ਆਉਂਦਾ, ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਗਾਂ ਦਾ ਸੂਆ ਕਿਹੜਾ ਜੀ
ਬਾਈ ਜੀ ਗਾਂ ਦਾ ਸੂਆ ਤੀਜਾ ਗਾ ਜੀ।
ਇਹ? ਦੂਜੇ ਸੂਏ ਸੂਈ ਵੀ ਆ, ਤੀਜੇ ਦੀ ਖਾਤਰ ਗੱਭਣ ਹੈ।
ਹਾਂਜੀ, ਤੀਜੇ ਦੀ ਖਾਤਰ ਗੱਭਣ ਆ ਜੀ।
ਠੀਕ ਹੈ,
ਚੌਵੀ ਜਨਵਰੀ ਨੂੰ ਪੰਜ ਮਹੀਨਿਆਂ ਦੀ ਗੱਭਣ ਹੋ ਜੂ ਬਾਈ ਜੀ।
ਚੌਵੀ ਜਨਵਰੀ ਨੂੰ ਪੰਜ ਮਹੀਨਿਆਂ ਦੀ, ਮੰਨ ਲਾ ਵੀ ਸਾਢੇ ਕੁ ਚਾਰ ਮਹੀਨਿਆਂ ਦੀ, ਪੌਣੇ ਪੰਜ ਦੇ ਨੇੜੇ ਤੇੜੇ ਹੋ ਗਈ।
ਪੰਜ ਮਹੀਨਿਆਂ ਦੀ, ਹਾਂਜੀ। ਹਾਂਜੀ, ਸਾਢੇ ਚਾਰ ਪੌਣੇ ਪੰਜ ਦੇ ਨੇੜੇ ਤੇੜੇ ਆ ਗਈ।
ਠੀਕ ਹੈ, ਦੁੱਧ ਕਿੰਨਾ ਕੁ ਹੋਊਗਾ?
ਦੁੱਧ ਬਾਈ ਹੈਗਾ ਦਸ ਤੋਂ ਗਿਆਰਾਂ ਲੀਟਰ ਖੁੱਲ੍ਹਾ ਹੈਗਾ ਜੀ।
ਓਕੇ, ਦੋਨੇ ਟਾਈਮ ਵਧੀਆ ਮਿਲਦੀ ਆ।
ਹਾਂਜੀ, ਦੋਨੇ ਟਾਈਮ ਬਾਈ ਜੀ ਵਧੀਆ, ਪੂਰੀ ਵਧੀਆ।
ਠੀਕ ਹੈ, ਹੁਣ ਜੇ ਆਪਾਂ ਉਹ ਤੀਜੇ ਥਣ ਚੌਥੇ ਥਣ ਦੀ ਗੱਲ ਕਰੀਏ ਤਿਲ ਵਾਲੇ ਦੀ, ਹਨਾ, ਇਹ 'ਚ ਕਿੰਨਾ ਕੁ ਦੁੱਧ ਆਉਂਦਾ?
ਹਾਂਜੀ ਬਾਈ ਜੀ, ਕਹਿਣ ਨੂੰ ਤਾਂ ਕੁਛ ਵੀ ਕਹੀਏ, ਮੰਨ ਕੇ ਚੱਲੋ ਧਾਰਾਂ ਹੀ ਆ ਇਹਦੇ ਚੋਂ, ਥਣ ਖੜਿਆ ਹੈ ਨਹੀਂਗਾ। ਬਾਕੀ ਬਾਈ ਤੁਹਾਡੇ ਸਾਹਮਣੇ ਆ ਜਿਹੜੀ ਚੀਜ਼ ਆ ਕੱਢੀ।
ਉਹ ਉਹ ਜਿਹੜੀਆਂ ਧਾਰਾਂ ਉਹ ਸਾਫ਼ ਹੈ,
ਹਾਂ, ਸਾਫ ਆ ਬਾਈ ਜੀ, ਦੁੱਧ ਹੈਗਾ ਗਾ, ਧਾਰਾਂ ਹੀ ਆਈਆਂ। ਮੈਂ ਮੈਂ ਕਹਿ ਬਾਈ ਲੀਟਰ ਆਉਂਦਾ, ਅੱਧਾ ਲੀਟਰ ਆਉਂਦਾ, ਪਰ ਧਾਰਾਂ ਹੀ ਆ ਥਣ 'ਚ।
ਗਿਣਤੀ ਦੀਆਂ ਧਾਰਾਂ ਹੀ ਆ।
ਹਾਂਜੀ, ਗਿਣਤੀ ਦੀਆਂ ਧਾਰਾਂ ਹੀ।
ਓਕੇ, ਚਲੋ ਤੀਜੇ ਦੀ ਖਾਤਰ ਮਿੱਤਰੋ ਗੱਭਣ ਹੈ, ਪੰਜ ਮਹੀਨੇ ਦੀ ਹੋ ਜਾਣੀ ਆ, ਪੌਣੇ ਪੰਜ ਮਹੀਨੇ ਦੀ ਕੁੱਲ ਮਿਲਾ ਕੇ ਹੋ ਗਈ, ਹੈ ਨਾ।
ਹਾਂਜੀ ਬਾਈ, ਬਸ ਮੰਨ ਕੇ ਪੌਣੇ ਪੰਜ ਮਹੀਨਿਆਂ ਦੀ ਗੱਭਣ ਆ ਜੀ। ਹਾਂਜੀ।
ਰੇਟ ਫਿਰ ਇਹਦਾ ਕੀ ਕਰਤਾ ਜੀ?
ਰੇਟ ਬਾਈ ਇਹਦਾ ਬਿਆਲੀ ਹਜ਼ਾਰ ਰੁਪਈਆ ਗਿਆ ਜੀ।
ਬਿਆਲੀ, ਮਾਨਤਾਨ ਹੋ ਜੂ
ਹਾਂਜੀ ਹਾਂਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਬਿਨਾਂ ਬੱਚੇ ਤੋਂ ਆ ਮਿੱਤਰੋ, ਰੇਟ ਬਿਆਲੀ ਕੀਤਾ, ਮਾਨਤਾਨ ਹੋ ਜੂਗਾ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਬਾਈ ਜੀ ਨੱਬੇ ਛੇ ਸੌ ਪੰਜ ਤਰਤਾਲੀ ਹਜ਼ਾਰ, ਤਰਤਾਲੀ ਹਜ਼ਾਰ ਬਾਈ।
ਨੱਬੇ ਛੇ ਸੌ ਪੰਜ ਤਰਤਾਲੀ ਹਜ਼ਾਰ, ਨੱਬੇ ਛੇ ਸੌ ਪੰਜ ਤਰਤਾਲੀ ਹਜ਼ਾਰ ਬਾਈ ਦਾ ਫੋਨ ਨੰਬਰ ਹੈ।
ਹਾਂਜੀ
ਫਿਰ ਆਪਾਂ ਕਹਿੰਦੇ ਵੀ ਦੂਜੇ ਸੂਏ ਸੂਈ ਵੀ ਆ ਮਿੱਤਰੋ, ਤੀਜੇ ਦੀ ਖਾਤਰ ਗੱਭਣ। ਇੱਕ ਵਾਰੀ ਮਾੜਾ ਹੋਰ ਤੋਰ ਕੇ ਦਿਖਾ ਦਿਓ। ਕੱਦ ਕਾਠ ਵਧੀਆ, ਤੋਕੜ ਗੱਭਣ ਹੈ, ਬਿਨਾਂ ਬੱਚੇ ਤੋਂ ਹੈ ਤੇ ਪੌਣੇ ਪੰਜ ਮਹੀਨਿਆਂ ਦੀ ਗੱਭਣ ਮਿੱਤਰੋ ਹੋ ਚੁੱਕੀ ਆ। ਚੌਵੀ ਤਰੀਕ ਨੂੰ ਪੰਜ ਮਹੀਨਿਆਂ ਦੀ ਹੋ ਜਾਣੀ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਸ ਮੋੜ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਬਾਈ ਦਾ ਗੰਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਬਠਿੰਡਾ। ਬਾਈ ਦੇ ਪਿੰਡੋਂ ਪਹਿਲਾਂ ਇੱਕ ਤੋਕੜ ਗੱਭਣ ਮੱਝਾਂ ਦੇ ਬੱਸੀ ਤੇ ਇੱਕ ਮੱਝ ਸੂਣ ਵਾਲੀ ਦੀ ਵੀਡੀਓ ਪਾ ਚੁੱਕੇ ਆ, ਦੂਜੀ ਵੀਡੀਓ ਇਸ ਪਿੰਡ ਦੀ ਹੈ। ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ, ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।